ਦੇ ਵਿੱਚ ਹਿੰਦੂਆਂ ਤੇ ਹਿੰਸਾ ਹੋਈ ਹੈ ਕਤਲਿਆਮ ਹੋਇਆ ਉਹਦੇ ਖਿਲਾਫ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣਾ ਜਾ ਰਹੇ ਹਾਂ ਤਾਂ ਜੋ ਸਾਡੇ ਹਿੰਦੂ ਸਮਾਜ ਦੀ ਰੱਖਿਆ ਪੂਰੀ ਦੁਨੀਆ ਵਿੱਚ ਹਿੰਦੂ ਜਿੱਥੇ ਮਰਜੀ ਹੋਵੇ ਚਾਹੇ ਉਹ ਹਿੰਦੁਸਤਾਨ ਚਾਹੇ ਚਾਹੇ ਹਿੰਦੁਸਤਾਨ ਦੇ ਬਾਹਰ ਆਪਣੇ ਸਮਾਜ ਲਈ ਸਾਨੂੰ ਆਪਣੇ ਸਮਾਜ ਲਈ ਸਾਨੂੰ ਖੜਾ ਹੋਣਾ ਪੈਂਦਾ ਆਪਣੇ ਸਮਾਜ ਦੀ ਰੱਖਿਆ ਦੀ ਸਾਨੂੰ ਆਵਾਜ਼ ਚੁਕਨੀ ਪੈਂਦੀ ਆ ਅੱਜ ਉਹੀ ਆਵਾਜ਼ ਦਾ ਹਿੱਸਾ ਬਣ ਕੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ ਵੀ ਸਾਡੇ ਸਮਾਜ ਦੀ ਜਿਹੜੀ ਆਵਾਜ਼ ਆ ਇਹ ਬੰਗਲਾਦੇਸ਼ ਤੱਕ ਪਹੁੰਚਾਓ ਕਿ ਉਹਨਾਂ ਦੀ ਸਰਕਾਰ ਸક્ષਮ ਨਹੀਂ ਹੈ ਸਾਡੇ ਹਿੰਦੂਆਂ ਦੀ ਰੱਖਿਆ ਕਰਨ ਦੇ ਵਿੱਚ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਬੇਨਤੀ ਆ ਵੀ ਸਾਡੇ ਹਿੰਦੂਆਂ ਦੀ ਰੱਖਿਆ ਕੀਤੀ ਜਾਵੇ ਬੰਗਲਾਦੇਸ਼ 'ਚ ਜਿਹੜਾ ਹਿੰਦੂਆਂ ਦੇ ਨਰ ਸੰਘਾਰ ਆ ਇਹ ਬਰਦਾਸ਼ਤ ਨਹੀਂ ਹੋਏਗਾ ਜੈ ਸ਼੍ਰੀ ਰਾਮ ਜੈ ਬੜਾ ਜਗੰਦਰ ਭਾਜੀ ਜਿਹੜੇ ਸਾਡੇ ਹਿੰਦੂ ਭਰਾਵਾਂ ਤੇ ਹਮਲਾ ਹੋ ਰਿਹਾ ਬੰਗਲਾਦੇਸ਼ 'ਚ ਬਹੁਤ ਮਾੜੀ ਗੱਟਾਂ ਤੁਸੀਂ ਦੇਖ ਦਿਓ ਕਿ ਸਾਡਾ ਜਿਹੜਾ Hindu ਹੈਗਾ ਅਸਲੇ ਬਿਲਕੁਲ ਸੁਰੱਖਿਤ ਨਹੀਂ ਆ ਕਦੀ ਬੰਗਲਾਦੇਸ਼ ਕਦੀ ਪੱਛਮ ਬੰਗਾਲ ਕਦੀ ਮਨੀਪੁਰ ਕਦੀ ਹੁਣ ਤੁਸੀਂ ਖੰਨੇ ਦੀ ਘਟਨਾ ਦੇਖ ਲਓ ਉੱਥੇ ਵੀ ਜਿਹੜਾ ਹੈਗਾ ਖੰਡਿਤ ਕੀਤਾ ਗਿਆ ਤੇ ਜਿਹੜੇ ਵੀ ਸਾਡੇ ਆ ਅਹੀ ਸਿਰਫ ਸਾਡਾ ਜਿਹੜਾ ਧਰਮ ਏ ਕਹੋ ਜਾਂ ਧਰਮ ਆ ਜਿਹੜਾ ਕਿ ਕਦੀ ਵੀ ਜਿਹੜਾ ਹੈਗਾ ਕਿਸੇ ਦੇ ਖਿਲਾਫ ਨਾ ਤੇ ਬੋਲਦਾ ਤੇ ਨਾ ਹੀ ਕਦੀ ਕਿਸੇ ਦੇ ਖਿਲਾਫ ਕਦੀ ਉਹਨੇ ਕੋਈ ਗਲਤ ਪ੍ਰਚਾਰ ਕੀਤਾ ਫਿਰ ਵੀ ਸਾਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ ਸਾਡੇ ਹੀ ਮੰਦਰਾ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਸਾਡੇ Hindu ਭਰਾਵਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਅਹੀ ਸਰਕਾਰ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਕਿ ਜਾਂ ਤੇ ਮੈਨੂੰ ਨੱਥ ਪਾਈ ਜਿਹੜੀ ਆ ਪ੍ਰਥਾ ਚਲਦੀ ਆ ਰਹੀ ਆ ਹਿੰਦੂਆਂ ਨੂੰ ਦਬਾਉਣ ਦੀ ਪ੍ਰਥਾ ਚਲਦੀ ਪਈ ਆ ਉਹਨੂੰ ਬੰਦ ਕੀਤੀ ਜਾਏ ਨਹੀਂ ਤੇ ਜੇ ਇੱਕ ਦਿਨ ਇੱਕ ਟਾਈਮ ਇਹੋ ਜਿਹਾ ਆਣਾ ਕਿ ਜਿਹੜਾ ਹੈਗਾ ਸਰਕਾਰਾਂ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਉਹ ਨੀਤੀ ਦਾ ਜਿਹੜਾ ਪੁੱਤ ਨਾ ਪੈਣਾ ਸਰ ਜਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ ਜਿਆਦਾ ਜਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ ਬਸ ਇਹੀ ਕਹਿਣਾ ਚਾਹਾਂਗਾ ਕਿ ਜੇ ਹੁਣ ਨਹੀਂ ਜਾਗੇ ਤੇ ਕਦੀ ਨਹੀਂ ਜਾਗਾਂਗੇ ਹੁਣੇ ਮੌਕਾ ਹੈ ਹਿੰਦੁਸਤਾਨ ਵਾਲੇ ਖੱਲੇ ਵੀ ਸੁਧਰ ਜਾਓ ਤੇ ਸਾਰੇ ਜਣੇ ਇਕੱਠੇ ਹੋ ਜਾਓ ਸਾਰੇ ਭਾਈਆਂ ਅੱਗੇ ਇਹੀ ਬੇਨਤੀ ਹੈ ਸਾਰੇ ਹਿੰਦੂਆਂ ਅੱਗੇ ਇਹੀ ਬੇਨਤੀ ਹੈ ਕਿ ਕਾਰਬਾਰ ਜਿਹੜਾ ਹੈ ਪੈਸਾ ਜਿਹੜਾ ਹੈ ਸਭ ਇੱਥੇ ਹੀ ਰਹਿ ਜਾਣਾ ਜੇ ਜਾਨ ਨਹੀਂ ਰੇਗੀ ਤੇ ਕੀ ਕਰੋਗੇ ਆਪਣੀ ਜਾਨ ਬਚਾਣ ਲਈ ਆਪਣੇ ਆਪ ਨੂੰ ਬਚਾਣ ਲਈ ਜਾਗੋ ਬਸ ਇਹੀ ਬੇਨਤੀ ਕਰਾਂਗਾ ਧੰਨਵਾਦ ਅੱਜ ਇਹ ਦੋਸਤਾਂਾਂ ਦੇ ਮੁਖੀ ਆਏ ਨੇ ਜਿਹੜਾ ਮੰਗਲਾ ਕੇਜ ਦੇ ਵਿੱਚ ਹੋਇਆ ਨੰਦਰੀ ਯੋਗ ਇੱਕ ਜਿਹੜਾ ਹੈ ਬੰਗਲਾਦੇਸ਼ ਉਹੀ ਹੈ ਜਿਸ ਨੇ ਭਾਰਤ ਦੇ ਲਈ ਪਾਕਿਸਤਾਨ ਦੇ ਜ਼ੁਲਮਾਂ ਦੇ ਹੁੰਦੇ ਸੀ ਸਰਕਾਰਾਂ ਨੂੰ ਅਜਾਜ਼ ਆਈ ਪਾਛੇ ਉਹੀ ਸਰਕਾਰ ਉਹੀ ਲੋਕ ਜਿਨ੍ਹਾਂ ਨੂੰ ਸਰਕਾਰਾਂ ਨੇ ਜੋ ਇਹਨਾਂ ਨੇ ਕਾਨੂੰਨੇ ਕਾਢੇ ਜਿੱਤੇ ਨੇ ਇਹ ਬਰਦਾਸ਼ਤਯੋਗ ਨਹੀਂ ਹੈ ਅਸੀਂ ਪੰਜਾਬ ਦੀ ਦੋਸਤਾਨੇ ਸਰਕਾਰ ਨੂੰ ਇਹ ਜਿਤਾਣਾ ਜਾਂਦੇ ਆ ਕਿ ਤੁਸੀਂ ਕੋਈ ਐਕਸ਼ਨ ਲਵੋ ਲੋਕ ਇਹ ਚੀਜ਼ਾਂ برداشت ਨਹੀਂ ਕਰ ਰਹੇ ਲੋਕ ਭੜ ਜਾਣਗੇ ਕਿਉਂਕਿ ਲਾਡ ਆਰਡਰ ਦੀ ਕੋਸ਼ਿਸ਼ ਜਿਹੜੀ ਹਮੇਸ਼ਾ ਹੀ ਹਿੰਸਾ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਤਾਂ ਜੋ ਬੰਗਲਾ ਬੇਸ਼ ਜਿਹੜੇ ਹਿੰਦੂ ਨੇ ਉਹ ਆਪਣੇ ਆਪ ਨੂੰ ਸੁਰੱਖਿਤ ਮਹਿਸੂਸ ਕਰਨ ਉਹਦੇ ਵਾਸਤੇ ਕੇਂਦਰ ਸਰਕਾਰ ਨੂੰ ਕੋਈ ਯੂਐਨਏ ਦੇ ਵਿੱਚ ਕੋਈ ਐਸਾ ਸਟੈਪ ਲਗਾਇਆ ਜਾਦਾ ਤਾਂ ਜੋ ਉਹਨਾਂ ਦੀ ਸੁਰੱਖਿਆ ਹੋ ਸਕੇ ਉਹ ਹਿੰਦੂ ਆਪੇ ਸੁਰੱਖਿਅਤ ਮਹਿਸੂਸ ਕਰ ਸਕਣ ਉੱਥੋਂ ਦਾ ਹਿੰਦੂ ਭਾਈਚਾਰਾ ਮਿਨੋਰਟੀ ਸਾਰੀ ਉੱਥੋਂ ਦੇ ਰਾਸ਼ਟਰਪਤੀ ਨੇ ਖੁਦ ਮੰਨ ਰਿਹਾ ਵੀ ਅਸੀਂ ਜਿਹੜੇ ਹਿੰਦੂ ਭਾਈਚਾਰਾ ਸੀ ਉਹਦੀ ਰੱਖਿਆ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ ਇਹਦਾ ਮਤਲਬ ਉਹ ਮੰਨ ਰਿਹਾ ਵੀ ਉੱਥੇ ਹਿੰਦੂ ਭਾਈਚਾਰਾ ਦਾ ਕਤਲੇਆਮ ਹੋਇਆ ਪਹਿਣਾ ਸਾਡੀਆਂ ਦੇ ਨਾਲ ਰੇਪ ਹੋਏ ਜਦੋਂ ਸਰਕਾਰ ਦਾ ਮੁਖੀ ਮੰਨ ਲਿਆ ਵਾ ਇਸ ਕਰਕੇ ਸਾਡੀ ਬੇਨਤੀ ਹੈ ਸਾਰੀਆਂ ਸਮਾਜਿਕ ਸੰਸਥਾਵਾਂ ਨੂੰ ਇਸ ਚੀਜ਼ ਦਾ ਟਟਕੇ ਵਿਰੋਧ ਕੀਤਾ ਜਾਵੇ ਉੱਥੋਂ ਦੀ ਜਿਹੜੀ ਜ਼ਾਲਮ ਕੌਤੀ ਬਲੰਕਾਂ ਤੇ ਉੱਥੋਂ ਦੇ ਸਰਕਾਰ ਦਾ ਦਾ ਗੱਟਨ ਹੋ